ਖੰਨਾ ਪੁਲਿਸ ਨੇ ਮੋਗਾ ਤੋਂ 3 ਨੌਜਵਾਨਾਂ ਨੂੰ 3 ਨਜਾਇਜ਼ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਦੱਸਦੇ ਕਿ ਤਿੰਨੇ ਮੁਲਜ਼ਮ ਇੰਦੌਰ ਤੋਂ ਹਥਿਆਰ ਲੈ ਕੇ ਆਏ ਸੀ ਅਤੇ ਪੰਜਾਬ ਦੇ ਵਿੱਚ ਸਪਲਾਈ ਕਰਨ ਵਾਲੇ ਸੀ ਤੇ ਇਹਨਾਂ ਦੇ ਵੱਡੇ ਗੈਂਗਸਟਰਾਂ ਦੇ ਨਾਲ ਸੰਬੰਧ ਹੋਣ ਦਾ ਸ਼ੱਕ ਹੈ, ਜਿਸ ਕਾਰਨ ਜਿਹੜਾ ਕਿ ਤਿੰਨਾਂ ਦਾ ਰਿਮਾਂਡ ਹਾਸਲ ਕਰਕੇ ਐਸਐਸਪੀ ਅਮਨੀਤ ਕੌਂਡਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦੱਸਦੇ ਕਿ ਮੁਲਜ਼ਮਾਂ ਦੀ ਪਛਾਣ ਅਰਸ਼ਦੀਪ ਸਿੰਘ ਬਿੱਲਾ ਵਾਸੀ ਦੱਸਿਆ ਜਾ ਰਿਹਾ ਹੈ ਅਤੇ ਉੱਥੇ ਹੀ ਦੂਸਰੇ ਦਾ ਨਾਮ ਬਸਤੀ ਗਿੱਲ ਨੰਬਰ 13 ਬਾਘਾ ਪੁਰਾਣਾ ਅਤੇ ਡਿਪਟੀ ਸ਼ਰਮਾ ਉਰਫ ਜਾਨੂ ਦੱਸਿਆ ਜਾ ਰਿਹਾ ਹੈ। ਤੇ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਹੈ ਕਿ ਐਸਪੀ ਪ੍ਰਗਿਆ ਜੈਨ ਦੀ ਅਗਵਾਈ ਦੇ ਵਿੱਚ ਪੁਲਿਸ ਟੀਮ ਸਮਾਧੀ ਚੌਂਕ ਤੋਂ ਪ੍ਰਿਸਟਾਈਨ ਮਾਲ ਦੇ ਵੱਲ ਜਾ ਰਹੀ ਸੀ ਤਾਂ ਉਹਨਾਂ ਨੇ ਫੋਕਲ ਪੁਆਇੰਟ ਨੇੜੇ ਗੋਬਿੰਦਗੜ੍ਹ ਦੇ ਵੱਲੋਂ 3 ਨੌਜਵਾਨ ਆਉਂਦੇ ਦੇਖੇ ਤਾਂ ਪੁਲਿਸ ਨੂੰ ਦੇਖ ਕੇ ਤਿੰਨੋਂ ਮਾਰਕਫੈਡ ਵੱਲ ਹੋ ਗਏ ਤੇ ਸ਼ੱਕ ਕਾਰਨ ਉਹਨਾਂ ਨੂੰ ਰੋਕਿਆ ਗਿਆ ਤਾਂ ਉੱਥੇ ਤਲਾਸ਼ੀ ਲੈਣ ਤੇ ਤਿੰਨਾਂ ਦੇ ਕੋਲੋਂ 32 ਬੋਰ ਦਾ ਇੱਕ ਦੇਸੀ ਪਿਸਤਲ ਅਤੇ ਮੈਗਜ਼ੀਨ ਬਰਾਮਦ ਹੋਇਆ ਤੇ ਇੱਕ ਵਾਧੂ ਮੈਗਜ਼ੀਨ ਵੀ ਮਿਲਿਆ, ਜਿਸ ਦੇ ਚੱਲਦੇ ਇਹਨਾਂ ਖਿਲਾਫ ਥਾਣਾ ਸਿਟੀ ਦੇ ਵਿੱਚ ਅਸਲਾ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ।
ਸਾਡੀ ਪ੍ਰੈਸ ਕਾਨਫਰੰਸ ਹੈਗੀ ਜੀ। ਤਿੰਨ ਅਸਲੇ ਬਰਾਮਦ ਹੋਏ ਆ ਖੰਨਾ ਪੁਲਿਸ ਨੂੰ। ਇਹ ਸਾਡੇ ਇਸ ਸਾਲ ਦੀ ਪਹਿਲੀ ਆਰਮਸ ਐਕਟ ਦੀ ਰਿਕਵਰੀ ਹੈਗੀ ਹੈ। ਇਹਦੇ 'ਚ ਬੇਸਿਕਲੀ ਅਸਲੇ ਰਾਹੀਂ ਇਹਨਾਂ ਨੇ ਲੜਾਈ ਝਗੜਾ ਕਰਨਾ ਸੀਗਾ, ਜਿਹੜੇ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਸਾਡੀ CIA incharge inspector Aman, anti narcotic cell ਦੇ ਇੰਚਾਰਜ, ਐਂਟੀ ਨਾਰਕੋਟਿਕ ਸੈੱਲ 1 ਦੇ ਇੰਚਾਰਜ ਇੰਸਪੈਕਟਰ ਜਗਜੀਵਨ ਸਿੰਘ ਔਰ under the supervision of SPD Pragya Jain madam, ਇਹਨਾਂ ਸਾਰਿਆਂ ਨੇ ਕੋਆਰਡੀਨੇਟਿਡ ਮਿਹਨਤ ਕੀਤੀ ਹੈ ਜੀ, ਜਿਹਦੇ 'ਚ ਸਾਨੂੰ ਇਹ ਸਫਲਤਾ ਮਿਲੀ ਹੈ। 9 ਤਰੀਕ ਨੂੰ ਸਿਟੀ ਖੰਨਾ ਦੇ ਏਰੀਆ ਵਿੱਚ ਫੋਕਲ ਪੁਆਇੰਟ ਖੰਨਾ 'ਚ ਸਾਡੀ ਪੁਲਿਸ ਪਾਰਟੀ ਮੌਜੂਦ ਸੀ, ਜਦੋਂ ਸਾਨੂੰ ਗੋਬਿੰਦਗੜ੍ਹ ਸਾਈਡ ਤੋਂ ਤਿੰਨ ਨੌਜਵਾਨ ਆਉਂਦੇ ਨਜ਼ਰ ਆਏ। ਉਹਨਾਂ ਨੂੰ ਸ਼ੱਕ ਦੇ ਬਿਨਾਂ 'ਤੇ ਰਾਊਂਡ ਰੋਕਿਆ ਗਿਆ ਤੇ ਉਹਨਾਂ ਦੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਦੀ ਇੰਟਰੋਡਕਸ਼ਨ, ਤਾਂ ਉਹਨਾਂ ਨੇ ਦੱਸਿਆ, ਇੱਕ ਨੇ ਆਪਣਾ ਨਾਂ ਅਰਸ਼ਦੀਪ ਸਿੰਘ ਉਰਫ ਬਿੱਲਾ, ਰਹਿਣ ਵਾਲਾ ਵਾਸੀ ਜੈ ਸਿੰਘ ਵਾਲਾ, ਬਾਗਾ ਪੁਰਾਣਾ, ਜ਼ਿਲ੍ਹਾ ਮੋਗਾ ਦਾ ਦੱਸਿਆ। ਦੂਜਾ ਵਿਅਕਤੀ ਜਗਸੀਰ ਸਿੰਘ ਉਰਫ ਅਜੇ ਉਰਫ ਕਾਟਾ, ਇਹ ਵੀ ਵਾਸੀ ਬਾਗਾ ਪੁਰਾਣਾ, ਜ਼ਿਲ੍ਹਾ ਮੋਗਾ ਦਾ। ਔਰ ਤੀਜਾ ਵਿਅਕਤੀ ਦਾ ਨਾਂ ਡਿਪਟੀ ਸ਼ਰਮਾ ਉਰਫ ਜਾਨੂ, ਅਗੇਨ ਵਾਸੀ ਬਾਗਾ ਪੁਰਾਣਾ, ਜ਼ਿਲ੍ਹਾ ਮੋਗਾ ਦੱਸਿਆ। ਇਹਨਾਂ ਦੀ ਜਦੋਂ ਫਿਜ਼ੀਕਲ ਫ੍ਰਿਸਕਿੰਗ ਕੀਤੀ ਗਈ, ਚੈਕਿੰਗ ਕੀਤੀ ਗਈ, ਤਲਾਸ਼ੀ 'ਚ ਇਹਨਾਂ ਤੋਂ ਜਿਹੜਾ ਅਰਸ਼ਦੀਪ ਹੈ ਉਹਦੇ ਡੱਬ ਵਿੱਚੋਂ ਇੱਕ ਦੇਸੀ ਪਿਸਤਲ 32 ਬੋਰ ਸਮੇਤ magazine along with one more extra magazine ਮਿਲੀ। ਜਿਹੜਾ ਜਗਸੀਰ ਸਿੰਘ ਹੈ, ਇਹਦੇ ਪਾਸੋਂ ਵੀ ਇਹਦੀ ਡੱਬ ਚੋਂ ਸਾਨੂੰ ਇੱਕ ਦੇਸੀ ਪਿਸਟਲ 32 ਬੋਰ ਬਰਾਮਦ ਹੋਈ ਵਿਦ ਮੈਗਜ਼ੀਨ, ਐਂਡ ਡਿਪਟੀ ਸ਼ਰਮਾ ਪਾਸੋਂ ਵੀ ਇੱਦਾਂ ਹੀ ਇੱਕ ਦੇਸੀ ਪਿਸਟਲ ਸਮੇਤ ਮੈਗਜ਼ੀਨ ਬਰਾਮਦ ਹੋਈ। ਅਗਲੀ ਤਫਤੀਸ਼ ਕੀਤੀ ਗਈ, ਉਦੋਂ ਇਹ ਪਤਾ ਲੱਗਿਆ ਕਿ ਜਿਹੜੇ ਤਿੰਨੋਂ ਦੋਸ਼ੀ ਹੈ, ਇਹ ਜਿਹੜਾ ਅਸਲਾ ਹੈ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਜਿਹੜੀ ਕੋਈ ਪਰਸਨਲ ਰੰਜਿਸ਼ ਸੀਗੀ, ਦੁਸ਼ਮਣੀ, ਉਹਦੇ ਇਹਨਾਂ ਦਾ ਪਲਾਨ ਸੀਗਾ ਲੜਾਈ ਝਗੜੇ 'ਚ ਇਹਨਾਂ ਵੈਪਨਸ ਨੂੰ ਕੋਈ ਨਾ ਕੋਈ ਵੱਡਾ ਅਪਰਾਧ ਕਰਨ 'ਚ ਯੂਜ਼ ਕਰਨਾ ਸੀਗਾ। ਸੋ ਸਾਡੀ ਟੀਮ ਨੇ ਇਹਨਾਂ ਦਾ ਜਿਹੜਾ ਅਗਲਾ ਕ੍ਰਾਈਮ ਸੀਗਾ ਉਹਨੂੰ ਆਪਣੀ ਮੁਸਤੈਦੀ ਨਾਲ ਪ੍ਰੀਐਮਪਟ ਕੀਤਾ ਔਰ ਅੱਗੇ ਅਸੀਂ ਇਹਨਾਂ ਨੂੰ ਰਿਮਾਂਡ ਲੈ ਕੇ ਚੈੱਕ ਕਰਾਂਗੇ ਕਿ ਇਹਨਾਂ ਦੇ ਹੋਰ ਕੀ ਕੀ ਪਲਾਨ ਸੀਗੇ। ਤੇ ਇਹ ਮੈਂ ਦੱਸਣਾ ਚਾਹਾਂਗੀ ਕਿ ਜਿਹੜੇ ਅਰਸ਼ਦੀਪ ਔਰ ਜਗਸੀਰ ਹੈ, ਦੋਨਾਂ ਤੇ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ। ਅਰਸ਼ਦੀਪ ਤੇ ਆਲਰੇਡੀ ਅਰਾਊਂਡ 7 ਮੁਕੱਦਮੇ ਦਰਜ ਹੈਗੇ ਲੜਾਈ ਝਗੜੇ ਦੇ, ਲੁੱਟਾਂ ਖੋਹਾਂ ਦੇ, ਅਸਲੇ ਦਾ ਔਰ ਜਿਹੜਾ ਮੋਬਾਈਲ ਜੇਲ੍ਹ 'ਚ ਮੋਬਾਈਲ ਲੈ ਕੇ ਜਾਂਦੇ। ਇਹ ਜ਼ਿਆਦਾ ਇਹਨਾਂ ਦੇ ਪਰਚੇ ਮੋਗਾ ਔਰ ਫਰੀਦਕੋਟ ਜ਼ਿਲ੍ਹਿਆਂ 'ਚ ਹੈਗੇ ਔਰ ਇਹ ਅਰਾਊਂਡ 1 ਮਹੀਨੇ ਪਹਿਲਾਂ ਬੇਲ ਤੇ ਆਇਆ ਸੀਗਾ ਜੇਲ੍ਹ ਤੋਂ। ਔਰ ਜਿਹੜਾ ਜਗਸੀਰ ਹੈ, ਇਹਦੇ ਤੇ ਵੀ ਪਹਿਲਾਂ 2 ਪਰਚੇ ਦਰਜ ਹੈਗੇ ਜੀ ਮੋਗਾ ਜ਼ਿਲ੍ਹੇ 'ਚ, ਇੱਕ ਐਨਡੀ ਦਾ ਹੈਗਾ ਔਰ ਇੱਕ 302, 307, ਦੋਨੋਂ ਹੀ ਜ਼ਿਲ੍ਹਾ ਮੋਗਾ ਦੇ ਹੈ। ਤੇ ਜਿਹੜਾ ਡਿਪਟੀ ਸ਼ਰਮਾ ਹੈ, ਇਹਦੇ ਤੇ ਪੁਰਾਣੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ। ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ 'ਚ 3 ਦੇਸੀ ਪਿਸਟਲ ਬਰਾਮਦ ਹੋਏ ਔਰ 4 ਮੈਗਜ਼ੀਨਸ ਬਰਾਮਦ ਹੋਏ।
ਤਾਂ ਦੱਸ ਕਿ ਖੰਨਾ ਪੁਲਿਸ ਨੇ ਮੋਗਾ ਚੋਂ 3 ਨੌਜਵਾਨਾਂ ਨੂੰ ਤੇ ਨਜਾਇਜ਼ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਤਾਂ ਉੱਥੇ ਦੱਸਦੇ ਕਿ ਤਿੰਨੋਂ ਮੁਲਜ਼ਮ ਇੰਦੌਰ ਤੋਂ ਹਥਿਆਰ ਲੈ ਕੇ ਪੰਜਾਬ ਦੇ ਵਿੱਚ ਸਪਲਾਈ ਕਰਨ ਆਏ ਸੀ। ਤਾਂ ਦੱਸ ਕਿ ਐਸਐਸਪੀ ਅਮਨੀਤ ਕੌਂਡਲ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਅਕਸਰ ਹੀ ਜਿਹੜਾ ਕਿ ਖੰਨਾ ਪੁਲਿਸ ਦੇ ਵੱਲੋਂ ਇਹਨਾਂ ਤਾਂ ਇਸ ਖਬਰ ਬਾਬਤ ਖੰਨਾ ਤੋਂ ਲਖਵਿੰਦਰ ਜੁੜ ਗਏ ਨੇ। ਲਖਵਿੰਦਰ, ਅਕਸਰ ਹੀ ਜਿਹੜਾ ਕਿ ਅਮਨੀਤ ਕੌਂਡਲ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਜਾਂਦੇ ਨੇ ਤੇ ਇਸ ਵਾਰ ਮੋਗਾ ਤੋਂ ਜਿਹੜੇ ਕਿ ਨਜਾਇਜ਼ ਹਥਿਆਰ ਸਪਲਾਈ ਕਰਦੇ ਸੀ ਉਹਨਾਂ ਨੂੰ ਪਰਦਾਫਾਸ਼ ਕੀਤਾ ਗਿਆ, ਤਾਂ ਕੀ ਕੁਝ ਜਾਣਕਾਰੀ?
ਜੀ ਬਿਲਕੁਲ, ਗੱਲ ਕਰੀਏ ਖੰਨਾ ਪੁਲਿਸ ਨੇ ਮੋਗਾ ਦੇ ਰਹਿਣ ਵਾਲੇ 3 ਬਦਮਾਸ਼ਾਂ ਨੂੰ ਨਜਾਇਜ਼ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨੋਂ ਇੰਦੌਰ ਮੱਧ ਪ੍ਰਦੇਸ਼ ਤੋਂ ਜਿਹੜੇ ਹੈਗੇ ਨਜਾਇਜ਼ ਹਥਿਆਰ ਲੈ ਕੇ ਆਏ ਸਨ ਅਤੇ ਪੰਜਾਬ ਵਿੱਚ ਸਪਲਾਈ ਕੀਤੇ ਜਾਣੇ ਸਨ। ਇਹਨਾਂ ਦੇ ਵੱਡੇ ਗੈਂਗਸਟਰਾਂ ਨਾਲ ਹੋਣ ਦਾ ਵੀ ਸ਼ੱਕ ਜਿਹੜਾ ਹੈਗਾ ਜਤਾਇਆ ਜਾ ਰਿਹਾ ਹੈ, ਜਿਸ ਕਾਰਨ ਤਿੰਨਾਂ ਦਾ ਰਿਮਾਂਡ ਵੀ ਹਾਸਲ ਕਰ ਲਿਆ ਗਿਆ ਤੇ ਉਹਨਾਂ ਕੋਲੋਂ ਬਰੀਕੀ ਨਾਲ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ।
ਜੀ
ਜਿਹੜੀ ਮੁਲਜ਼ਮਾਂ ਦੀ ਪਛਾਣ ਹੈ, ਇਹ ਜ਼ਿਆਦਾਤਰ ਜਿਹੜੇ ਹੈਗੇ ਨੇ ਮੋਗਾ ਦੇ ਰਹਿਣ ਵਾਲੇ ਨੇ।
ਜੀ
ਔਰ ਇਸ ਤੋਂ ਇਲਾਵਾ ਜਿਹੜੇ ਹੋਰ ਗੱਲ ਕਰੀਏ, ਇਹ ਵੀ ਹੋ ਸਕਦਾ ਕਿ ਪੁਲਿਸ ਜਿਹੜੀ ਹੈਗੀ ਆਉਣ ਵਾਲੇ ਦਿਨਾਂ 'ਚ ਇਹਨਾਂ ਤੋਂ ਕੋਈ ਹੋਰ ਜਿਹੜੇ ਹੈਗੇ ਖੁਲਾਸੇ ਜਿਹੜੀ ਹੈਗੀ ਕਰੇਗੀ। ਜੀ
ਜੀ ਲਖਵਿੰਦਰ, ਕਿੱਥੋਂ ਜਿਹੜੇ ਕਿ ਇਹਨਾਂ ਤੋਂ ਹਥਿਆਰ ਬਰਾਮਦ ਹੋਏ ਨੇ, ਕਿਹੜੀ ਜਗ੍ਹਾ ਤੋਂ ਹੋਏ ਨੇ?
ਜੀ ਬਿਲਕੁਲ, ਗੱਲ ਕਰੀਏ ਜਿਹੜੇ ਖੰਨਾ ਦਾ ਫੋਕਲ ਪੁਆਇੰਟ ਏਰੀਆ, ਉੱਥੇ ਪੁਲਿਸ ਜਿਹੜਾ ਹੈਗਾ ਨਾਕਾ ਲਗਾਇਆ ਸੀਗਾ, ਜਿਸ ਦੌਰਾਨ ਇਹ ਤਿੰਨੇ ਮੁਲਜ਼ਮ ਜਿਹੜੇ ਪੈਦਲ ਆ ਰਹੇ ਸੀਗੇ ਤੇ ਪੁਲਿਸ ਨੂੰ ਜਿਹੜਾ ਹੈਗਾ ਇਹਨਾਂ ਤੇ ਸ਼ੱਕ ਹੋਇਆ। ਸ਼ੱਕ ਹੋਣ ਤੋਂ ਬਾਅਦ ਜਦੋਂ ਇਹਨਾਂ ਨੂੰ ਰੋਕਿਆ ਗਿਆ, ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਇਹਨਾਂ ਦੀ ਤਲਾਸ਼ੀ ਲਈ ਗਈ ਤਾਂ ਇਹਨਾਂ ਕੋਲ ਜਿਹੜੇ ਹੈਗੇ 3 ਹਥਿਆਰ ਔਰ ਜਿਹੜੇ ਹੈਗੇ ਜਿੰਦਾ ਜਿਹੜੇ ਰੌਂਦ ਉਹ ਬਰਾਮਦ ਹੋਏ।
ਜੀ ਜੀ ਲਖਵਿੰਦਰ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਤੇ ਵੱਡੀ ਖਬਰ ਜਿਹੜੀ ਕਿ ਖੰਨਾ ਤੋਂ।